ਕਿੰਨੀ ਉਹਦੀ?
ਉਹਦੀ ਜੀ ਲਾਗਤ ਤਾਂ ਮੰਨ ਕੇ ਚੱਲੋ ਜੀ ਅਸੀਂ 21 ਕਰੋੜ ਰੁਪਈਆ ਉਹਦਾ ਅਸੀਂ ਮੁੱਲ ਰੱਖਿਆ ਹੋਇਆ ਘੋੜੇ ਦਾ ਜੀ। ਉਹਦੀ ਹਾਈਟ 72 ਇੰਚ ਹੈ ਜੀ।
ਠੀਕ ਹੈ।
ਖਾਸੀਅਤ ਹੀ ਆਲ ਇੰਡੀਆ ਦਾ ਸਭ ਤੋਂ ਉੱਚਾ ਘੋੜਾ ਜੀ, ਸੋਹਣਾ ਸੁਨੱਖਾ ਜੀ। ਇਹਦੇ ਬੱਚੇ ਬਹੁਤ ਵਧੀਆ ਆ ਰਹੇ ਆ ਜੀ। ਬਰੀਡਿੰਗ ਪਰਪਸ ਲਈ ਅੱਗੇ ਯੂਜ਼ ਹੋਣਾ ਜੀ ਇਹ ਘੋੜਾ। ਪਹਿਲਾਂ ਜਦੋਂ ਇਹ ਜੰਮਿਆ ਸੀ ਜਿਸ ਦਿਨ ਜੀ, ਉਦੋਂ ਸਾਡੇ ਬਹੁਤ ਹੀ ਪਿਆਰੇ ਦੋਸਤ ਸੀਗੇ ਜੀ, ਉਹਨਾਂ ਨੇ 1 ਘੰਟੇ ਦਾ ਇਹਦਾ ਜੰਮਦੇ ਦਾ 1 ਕਰੋੜ ਰੁਪਈਆ ਆਫਰ ਕੀਤਾ ਸੀ ਸਾਨੂੰ। ਇਹਦਾ ਸਰੀਰ ਆ ਜੀ, ਬਣਤਰਾਂ ਜੀ, ਖੂਬਸੂਰਤੀ ਇਹਦੀ ਜੀ, ਇਹ ਸਭ ਮਾਰਵਾੜੀ ਦੇ ਗੁਣ ਆ ਜੀ।
ਕੀ ਆ ਔਰ ਕਿੱਥੋਂ ਆਏ, ਪਹਿਲਾਂ ਇਹ ਦੱਸ ਦਿਓ, ਆਪਣੇ ਫਰਮ ਦਾ ਨਾਮ ਵੀ ਦੱਸ ਦਿਓ।
ਦੇਖੋ ਜੀ, ਸਾਡਾ ਪਿੰਡ ਹੈ ਜੀ ਬਾਦਲ ਪਿੰਡ, ਬਾਦਲ ਸਟੱਡ ਫਾਰਮ, ਫਾਰਮ ਦਾ ਨਾਮ ਜੀ। ਇਹ ਸੰਜਮ ਬਾਦਲ ਸਿੰਘ ਸਾਰੇ ਘੋੜਿਆਂ ਦੇ ਓਨਰ ਨੇ ਜੀ। ਤੇ ਮੇਰਾ ਨਾਮ ਵਿੱਕੀ ਹੈ ਜੀ, ਉਹਦਾ ਪੂਰਾ ਨਾਮ ਮੇਰਾ ਵਿਕਰਮਜੀਤ ਸਿੰਘ ਹੈ, ਪਰ ਵਿੱਕੀ ਦੇ ਨਾਂ ਨਾਲ ਹੀ ਮੈਨੂੰ ਜਾਣਦੇ ਜ਼ਿਆਦਾਤਰ।
ਤੇ ਇਹ ਆਪਾਂ ਹਰ ਸਾਲ ਹੀ ਆਉਂਦੇ ਨੇ ਇੱਥੇ?
ਹਾਂ ਜੀ, ਆਲਮੋਸਟ ਹਰ ਸਾਲ ਆਉਣੇ ਆ, ਪਰ ਲਾਸਟ ਸਾਲ ਨਹੀਂ ਅਸੀਂ ਆਏ ਜੀ। ਐਤਕੀ ਅਸੀਂ ਆਪਦਾ ਨਵਾਂ ਘੋੜਾ ਲੈ ਕੇ ਡੇਵਿਡ ਪਹਿਲੀ ਵਾਰ ਆਏ ਹਾਂ ਇੱਥੇ ਮੇਲੇ 'ਤੇ।
ਉਹਦੇ ਕਿੰਨੇ ਦਾ ਉਹ ਘੋੜਾ, ਉਹਦਾ ਲਾਗਤ ਕਿੰਨੀ ਉਹਦੀ?
ਉਹਦੀ ਜੀ ਲਾਗਤ ਤਾਂ ਮੰਨ ਕੇ ਚੱਲੋ ਜੀ ਅਸੀਂ 21 ਕਰੋੜ ਰੁਪਈਆ ਉਹਦਾ ਅਸੀਂ ਮੁੱਲ ਰੱਖਿਆ ਹੋਇਆ ਘੋੜੇ ਦਾ ਜੀ। ਉਹ 3.5 ਸਾਲ ਉਹਦੀ ਉਮਰ ਹੈ ਜੀ। ਉਹ ਦਿਲਬਾਗ ਘੋੜੇ ਦਾ ਬੱਚਾ ਜੀ, ਮਾਂ ਉਹਦੀ ਰਾਜਹੰਸ ਜੀ।
ਉਹਦਾ ਕੱਦ ਕਿੰਨਾ ਹੈ ਜੀ?
ਉਹਦੀ ਹਾਈਟ 72 ਇੰਚ ਹੈ ਜੀ।
ਠੀਕ ਹੈ।
ਹਾਂਜੀ।
ਤੇ ਕੀ ਉਹਨੂੰ ਤੁਸੀਂ ਕੀ ਖਵਾਉਂਦੇ, ਕੀ ਉਹਨੂੰ ਖਾਸ ਕੋਈ ਉਹਦੀ ਹੈਗੀ?
ਉਹਦੀ ਨਾਰਮਲ ਡਾਈਟ ਹੀ ਹੈ ਜੀ ਉਹਦੀ। ਉਹ ਸਾਡੇ ਕੋਲੇ ਘੋੜੀਆਂ ਵੱਡੀਆਂ ਹੋਣ ਕਰਕੇ ਸਾਡੀ ਬਰੀਡਿੰਗ ਹੀ ਰੱਬ ਨੇ ਇਹੋ ਜਿਹੀ ਬਖਸ਼ੀ ਹੈ ਕਿ ਹਾਈਟ ਵਿਦ ਕਰ ਗਿਆ ਜੀ, ਵਿਦ ਕਨਫਰਮੇਸ਼ਨ ਬਹੁਤ।
ਵੈਸੇ ਉਹਨੂੰ ਖਵਾਉਂਦੇ ਕੀ ਆਪਾਂ?
ਉਹਦਾ ਰੂਟੀਨ 'ਚ ਹੀ ਆਪਾਂ ਜਿਹੜਾ ਉਹ ਵਿੰਟਰ ਸੀਜ਼ਨ ਆ ਜਾਂਦਾ, ਉਹ 'ਚ ਆਪਾਂ ਉਹਨੂੰ ਛੋਲੇ, ਬਾਜਰਾ, ਮੋਠ ਤੇ ਚੋਕਰ ਵਗੈਰਾ ਦਿੰਦੇ ਹਾਂ ਜੀ। ਗਰਮੀ 'ਚ ਉਹਦੀ ਡਾਈਟ ਚੇਂਜ ਕਰ ਦਿੰਦੇ ਹਾਂ, ਉਹਦੇ 'ਚ ਜਵੀਂ, ਜਿਉਂ ਤੇ ਛੋਲਿਆਂ ਦੀ ਚੂਰੀ ਕਰ ਦਿੰਦੇ ਹਾਂ ਜੀ।
ਤੇ ਕਿਹੜੀ ਨਸਲ ਕਿਹੜੀ ਸੀ ਉਹ?
ਇਹ ਮਾਰਵਾੜੀ ਨਸਲ ਦਾ ਬਰੀਡ ਦਾ ਘੋੜਾ ਜੀ।
ਠੀਕ ਹੈ। ਇਹ ਇੰਨਾ ਮਹਿੰਗਾ ਆ ਆਪਾਂ ਹਨਾ, 21 ਕਰੋੜ ਰੁਪਈਆ ਹੈ। ਇਹਦੀ ਕੀ ਕੋਈ ਖਾਸੀਅਤ ਕੀ ਹੈ ਇਹਦੇ ਵਿੱਚ?
ਖਾਸੀਅਤ ਹੀ ਆਲ ਇੰਡੀਆ ਦਾ ਸਭ ਤੋਂ ਉੱਚਾ ਘੋੜਾ ਜੀ, ਸੋਹਣਾ ਸੁਨੱਖਾ ਜੀ। ਇਹਦੇ ਬੱਚੇ ਬਹੁਤ ਵਧੀਆ ਆ ਰਹੇ ਆ ਜੀ। ਬਰੀਡਿੰਗ ਪਰਪਸ ਲਈ ਅੱਗੇ ਯੂਜ਼ ਹੋਣਾ ਜੀ ਇਹ ਘੋੜਾ।
ਠੀਕ ਹੈ। ਇਹ ਕਿਹੜਾ ਕਲਰ ਜੀ, ਬਲੈਕ?
ਇਹ ਬਲੈਕ ਕਲਰ ਆ ਜੀ, ਇਹ ਤਿੰਨ ਪੈਰ ਵਾਈਟ ਆ ਜੀ, ਮੱਥੇ ਪੂਰਾ ਬਲੇਜ ਆ ਜੀ।
ਤਾਂ ਕੋਈ ਲੋਕ ਨੇ ਕੋਈ ਬੋਲੀ ਵਗੈਰਾ ਲਾਈ ਉਹਦੀ, ਕੋਈ ਕੀਮਤ ਲਾਈ ਲੋਕਾਂ ਨੇ?
ਇਹਦਾ ਜੀ ਪਹਿਲਾਂ ਜਦੋਂ ਇਹ ਜੰਮਿਆ ਸੀ ਜਿਸ ਦਿਨ ਜੀ, ਉਦੋਂ ਸਾਡੇ ਬਹੁਤ ਹੀ ਪਿਆਰੇ ਦੋਸਤ ਸੀਗੇ ਜੀ, ਉਹਨਾਂ ਨੇ 1 ਘੰਟੇ ਦਾ ਇਹਦਾ ਜੰਮਦੇ ਦਾ 1 ਕਰੋੜ ਰੁਪਈਆ ਆਫਰ ਕੀਤਾ ਸੀ ਸਾਨੂੰ ਜੀ।
ਤੇ ਹੁਣ ਇਹਦਾ ਅਸੀਂ 21 ਕਰੋੜ ਰੁਪਏ ਮੁੱਲ ਰੱਖਿਆ ਹੋਇਆ ਘੋੜੇ ਦਾ ਜੀ।
ਹੁਣ ਮੰਡੀ 'ਚ ਕੋਈ ਆਇਆ ਜੀ ਗਾਹਕ ਕੋਈ?
ਮੰਡੀ ਇੱਥੇ ਜੀ ਸਾਰਿਆਂ ਨੇ ਦੇਖਿਆ ਜੀ, ਚਲੋ ਜੋ ਵੱਡੇ ਬਰੀਡਰ ਆ ਉਹ ਘਰੇ ਵੀ ਆਉਂਦੇ ਜਾਂਦੇ ਰਹਿੰਦੇ ਜੀ। ਸਾਨੂੰ ਦੋ ਚਾਰ ਪਾਰਟੀਆਂ ਤੋਂ ਪਹਿਲਾਂ ਆਫਰ ਆਈ ਹੈ ਜੀ, ਕਰੋੜਾਂ ਰੁਪਈਆਂ ਦੀ ਆਫਰ ਆਈ ਹੈ ਜੀ।
ਤੇ ਹੋਰ ਵੀ ਆਪਣੇ ਕੋਲ ਨਸਲਾਂ ਜਾਂ ਇਹੋ ਹੀ ਮਾਰਵਾੜੀ ਹੈ?
ਨਹੀਂ, ਮਾਰਵਾੜੀ ਹੈ ਜੀ। ਪਹਿਲਾਂ ਆਪਾਂ ਨੁਕਰੇ ਰੱਖਦੇ ਰਹੇ ਹਾਂ, ਪਰ ਇਸ ਟਾਈਮ ਆਪਣੇ ਕੋਲ 20 ਜਾਨਵਰ ਹੈ ਜੀ ਘਰੇ ਸਟੇਬਲ ਜੀ, ਸਾਰੇ ਮਾਰਵਾੜੀ ਹੈ ਜੀ।
ਮਾਰਵਾੜੀ ਚ ਕੀ ਖਾਸੀਅਤ ਹੁੰਦੀ ਹੈ?
ਮਾਰਵਾੜੀ 'ਚ ਇਹਦੀ ਸੁੰਦਰਤਾ ਜੀ, ਇਹਦੇ ਕਰੈਕਟਰ ਹੈ, ਜੋ ਇਹਦਾ ਸਰੀਰ ਹੈ ਜੀ, ਬਣਤਰਾਂ ਜੀ, ਖੂਬਸੂਰਤੀ ਇਹਦੀ ਜੀ, ਇਹ ਸਭ ਮਾਰਵਾੜੀ ਦੇ ਗੁਣ ਆ ਜੀ।